ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ 'ਚ, ਨਵੇਂ ਬਲੌਗ 'ਚ। ਤੇ ਅੱਜ ਆਪਾਂ ਸ਼ੈੱਡ ਪਾ ਰਹੇ ਹੈਗੇ। ਆਪਣੀ ਚਾਦਰ ਆ ਗਈਆਂ ਜੀ। ਤੇ ਜਿਹੜੀ ਇਹ ਵਾਲੀ ਚਾਦਰ ਆ ਗਈ, ਇਹ ਪਲਾਸਟਿਕ ਦੀ ਚਾਦਰ ਆ ਗਈ, ਫਾਈਬਰ ਦੀ, PVC ਦੀ ਕਹਿ ਦਿੰਦੇ। ਇਹ ਚਾਦਰ ਆਪਣੇ ਪਾਉਣੀ ਆ ਸ਼ੈੱਡ ਤੇ। ਇੱਕ ਤਾਂ ਇਹਦਾ ਸੇਕ ਨਹੀਂ ਮਾਰਦਾ ਹੈਗਾ ਗਰਮੀ 'ਚ, ਤੇ ਜਦ ਮੀਂਹ ਮੂੰਹ ਪੈਂਦਾ ਤਾਂ ਖੜਕਾ ਬਹੁਤ ਘੱਟ ਕਰਦੀਆਂ ਨੇ। ਤੇ ਬਾਕੀ ਇਹਦੀ ਲਾਈਫ ਬਹੁਤ ਵੱਡੀ ਹੈਗੀ, 10-12 ਸਾਲ ਦੀ ਕੰਪਨੀ ਗਾਰੰਟੀ ਦਿੰਦੀ ਹੈਗੀ। ਆਪਣਾ ਸਮਾਨ ਪਿਆ ਜੀ ਸਾਰਾ, ਪਾਈਪਾਂ ਪੂਪਾਂ ਪਈਆਂ ਨੇ। ਪਾਈਪਾਂ ਤੇ ਰੰਗ ਆਪਾਂ ਪਹਿਲਾਂ ਹੀ ਮਾਰਤਾ ਵੀ ਬਾਅਦ ਚ ਕਰਨਾ ਔਖਾ ਹੈਗਾ। ਤੇ ਆਪਾਂ ਆਪਣੇ ਡਰਾਈਵਰ ਕੱਢ ਰੱਖੀਆਂ ਨੇ, ਇੱਕ ਵਿਚਾਲੇ ਲਾਵਾਂਗੇ, ਇੱਕ ਉਹ ਇੱਥੇ ਆਪਣਾ ਫੋਰਮੈਨ ਸਾਹਿਬ ਖੱਡਾ ਕੱਢੀ ਜਾਂਦੇ ਨੇ, ਇੱਕ ਉੱਥੇ ਪਾਈਪ ਲਾਵਾਂਗੇ, ਤਿੰਨ ਪਾਈਪਾਂ ਲਾਵਾਂਗੇ। ਤੇ ਇਹਦੇ ਵਿਚਾਲੇ ਆਪਾਂ ਪਾਵਾਂਗੇ ਚਾਰ ਪਾਈਪਾਂ, ਲੰਮੀਆਂ ਪਾਈਪਾਂ ਪਾਵਾਂਗੇ 37-37 ਫੁੱਟ ਦੀਆਂ। ਸ਼ੈੱਡ ਦਾ ਪਾਇਆ ਹੈਗਾ ਆਪਣਾ 37 ਬਾਈ 14 ਹੈਗਾ। ਆਪਾਂ ਨਾਲ ਹੁੰਦੇ ਤੁਹਾਨੂੰ ਦੱਸੀ ਜਾਵਾਂਗੇ ਵੀ ਕਿਵੇਂ ਕਿਵੇਂ ਸ਼ੈੱਡ ਪਾਇਆ ਆਪਾਂ। ਇਹ 'ਚ ਆਹ ਵੀਡੀਓ 'ਚ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਸ਼ੈੱਡ the A to Z। ਤੇ ਆਪਣੇ ਬਲੌਗ ਨਾਲ ਬਣੇ ਰਹੋ ਜੀ। ਹਾਂਜੀ, ਤੇ ਆਪਾਂ ਨੇ ਕਰਤੀਆਂ ਪਾਈਪਾਂ ਇਹਦੇ ਖੜੀਆਂ, ਤਿੰਨ ਪਾਈਪਾਂ ਪੈਣਗੀਆਂ ਇੱਥੇ। ਇੱਕ ਪਾ ਤੀ ਆਪਾਂ ਫਰੰਟ ਤੇ, ਇੱਕ ਵਿਚਾਲੇ, ਇੱਕ ਪਿੱਛੇ। ਤੇ ਇੱਕ ਆਪਣੇ ਪਾਈ ਆ ਪਾਈਪ ਇਹਦੇ ਉੱਪਰ। ਉਹ ਮੁੰਡਾ ਤਾਂ ਹਰੇ ਕੰਧ 'ਚ ਆਪਾਂ ਝਿਰੀਆਂ ਮਾਰਾਂਗੇ, ਚਾਦਰ ਵਿੱਚ ਪੈ ਜੂ ਵੀ ਕੱਲ੍ਹ ਨੂੰ ਕੋਈ ਮੀਂਹ ਮੂੰਹ ਦਾ ਪਾਣੀ ਥੱਲੇ ਨਾ ਆਵੇ, ਲੀਕ ਨਾ ਹੋਵੇ। ਤਿੰਨ ਪਾਈਪਾਂ ਪਾਵਾਂਗੇ ਆਪਾਂ ਇਹਦੇ ਵਿਚਾਲੇ, ਤਿੰਨ ਪਾਈਪਾਂ ਆ ਜਾਣਗੀਆਂ, ਇਹਦੇ ਪਾਵਾਂਗੇ ਆਪਾਂ। ਤੇ ਤਿੰਨੇ ਪਾਈਪਾਂ ਨੇ ਆਪਾਂ ਸਰੀਏ ਚੱਕ ਲਾਵਾਂਗੇ ਵਿੰਗੇ ਹੋਣ ਤੋਂ, ਵੀ ਸਰੀਆ ਆਪਣਾ ਵਿੰਗਾ ਨਾ ਹੋਵੇ। ਆਹ ਪਿਆ ਸਰੀਆ ਆਪਣਾ 4 ਸੂਤ, ਇਹ ਸਰੀਆ ਲਾਉਣਾ ਆਪਾਂ ਨੇ। ਤੇ ਇਦੂੰ ਬਾਅਦ ਆਪਾਂ ਮਾਰਾਂਗੇ ਇਹਦੇ ਝਿਰੀਆਂ। ਲਓ ਜੀ ਮਿੱਤਰੋ, ਆਪਣੇ ਪਾਈਪਾਂ ਨਾਲ ਜਾਲ ਵਿਛਾਤਾ, ਸਾਰੀ ਪਾਈਪਾਂ ਨਾਲ ਭਰਤਾ ਆਪਣਾ ਸ਼ੈੱਡ। ਆਰੋ ਆਪਾਂ ਦੋਨੇ ਪਾਸੇ, ਚਾਰੇ ਪਾਸੋਂ ਵੈਲਡ ਕਰਕੇ ਤੇ ਸਾਈਡਾਂ ਤੇ ਆਪਾਂ ਇਹਦੇ ਪੱਤੀਆਂ ਲਾਵਾਂਗੇ। ਮਜ਼ਬੂਤੀ ਪੂਰੀ ਰੱਖਾਂਗੇ ਵੈਲਡ ਵੂਲਡ ਦੀ, ਵੀ ਕੱਲ੍ਹ ਨੂੰ ਨੇਰੀ ਨੂਰੀ ਪੱਟ ਨਾ ਸਕੇ। ਤੇ ਉਧਰ ਫੋਰਮੈਨ ਵੈਲਡ ਕਰੀ ਜਾਂਦਾ ਗਾ।
ਨਾ, ਹੋਰ ਤਾਂ ਨਹੀਂ ਕਿਸੇ ਦਾ ਹੈਗਾ।
ਸਾਰੇ ਖੁੰਝੇ ਹੀ ਵੈਲਡ ਕਰਾਂਗੇ। ਇਹ ਚਾਰ ਪਾਸੋਂ ਵੈਲਡ ਹੋ ਜਾਣਗੇ ਖੁੰਝੇ ਸਾਰੇ। ਬਾਕੀ ਕੈਂਚੀ ਕੁੰਚੇ ਲੱਗ ਗਈਆਂ, ਤੁਸੀਂ ਵੀਡੀਓ ਦੇਖ ਸਕਦੇ ਹੋ। ਜਦੋਂ ਇਹ ਵੈਲਡ ਹੋਊਗਾ, ਉਦੋਂ ਬਾਅਦ ਆਪਾਂ ਪਾਵਾਂਗੇ ਇਹਦੇ ਚਾਦਰਾਂ ਸਾਰੀਆਂ। ਉਧਰ ਆਪਣਾ ਝਿਰੀ ਮਾਰ ਰੱਖੀ ਹੈ ਕੰਧ ਵਾਲੇ ਪਾਸੇ, ਵੀ ਪਾਣੀ ਪੂਣੀ ਨਾ ਲੀਕ ਹੋਵੇ ਇਹਦਾ। ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਆਪਣੀ ਇੱਕ ਪੈਪ ਬਚ ਗਈ, ਇਹ ਵਾਪਸ ਕਰ ਦਾਂਗੇ, ਜਾਂ ਭਾਈ ਰੱਖ ਲੂ ਪੈਪ ਆਪਦੇ ਕੋਲੇ। ਤੇ ਇੱਕ ਸਰੀਆ ਬਚ ਗਿਆ। ਗਰੈਂਡਰ ਦੇਵਾਂ ਵੱਢਣ ਨੂੰ? ਇਹ ਬਾਅਦ ਚ ਵੱਢ ਦਾਂਗੇ, ਚਲ ਪੱਕੀਆਂ ਕਰ, ਮੈਂ ਵੱਢ ਦੂੰ, ਤਾਂ ਕਰ ਦੇ ਵੈਲਡ।
ਪਾਈਪਾਂ ਪੱਕੀਆਂ ਹੋਈ ਜਾਂਦੀਆਂ ਆਪਣੀਆਂ। ਇਹ ਜਿਹੜੀ ਆਹ ਲੈਂਥ ਆਪਣੀ ਆ 20 ਫੁੱਟ ਲੈਂਥ ਆ ਗਈ ਤੇ ਗਾਹਾਂ ਹੈਗੀ ਆ ਪਾਈਪ ਤੋਂ ਅੱਗੇ ਹੈਗੀ ਆਪਣੀ 15 ਫੁੱਟ। ਆਪਾਂ ਨਾ ਹੁੰਦਾ ਉਹਨੂੰ ਕੰਮ ਸਾਰਾ ਚੈੱਕ ਕਰਵਾਈ ਜਾਵਾਂਗੇ। ਆਪਣੇ 20 ਫੁੱਟ ਤੇ ਵਿਚਾਲੇ ਡਰਾਈਵਰ ਦੀ ਗੱਡੀ ਆ ਗਈ। ਇਹ ਅੱਧ 'ਚ ਕੱਟਦੇ ਤਾਂ ਉਹ ਸਾਹਮਣੇ ਗੱਡੀ ਆ ਗਈ, ਤਾਂ ਉਹਨੂੰ ਮੁੜਨ ਮਾਰਨ ਨੂੰ ਅੜਿੱਕਾ ਲੱਗਦਾ, ਤਾਂ ਕਰਕੇ ਆਪਾਂ ਇਹ 20 ਫੁੱਟ ਕਰਿਆ ਇੱਧਰੋਂ ਵੀ ਗੱਡੀ ਨੂੰ ਮੁੜਨ ਵੇਲੇ ਕੋਈ ਡਿੱਕਾ ਨਾ ਲੱਗੇ। ਲਓ ਜੀ ਮਿੱਤਰ, ਸਾਰਾ ਸਾਡਾ ਆਪਣਾ ਪੱਕਾ ਹੋ ਗਿਆ। ਤੁਸੀਂ ਦੇਖ ਸਕਦੇ ਹੋਗੇ ਉੱਪਰੋਂ ਸ਼ੈੱਡ ਦਾ ਵਿਊ, ਕੱਲਾ ਕੱਲਾ ਜੋੜ ਪੱਕਾ ਹੋ ਗਿਆ ਸਾਰਾ। ਤੇ ਇਸ ਤੋਂ ਬਾਅਦ ਆਪਾਂ ਸਾਹਮਣੇ ਆਪਣੀ ਚਾਦਰਾਂ ਪਈਆਂ ਨੇ, ਉਹ ਪਾਉਣੇ ਆ, ਉਹਦਾ ਕੰਮ ਕਰਦੇ ਆਪਾਂ ਸ਼ੁਰੂ। ਲਓ ਜੀ, ਚਾਦਰਾਂ ਦਾ ਆਪਾਂ ਉੱਪਰੋਂ ਕੰਮ ਸਾਰਾ ਮਤਲਬ ਲਗਭਗ ਫਾਈਨਲ ਆਪਣਾ। ਚਾਦਰਾਂ ਆਪਾਂ ਕੱਟੀ ਜਾਂਦੇ ਹਾਂ ਜਿਹੜੀਆਂ, ਇਹ ਜਗ੍ਹਾ ਇਹ ਕਾਂਚ ਆ ਗਈ, ਤਾਂ ਕਰਕੇ ਆਪਣੇ ਚਾਦਰਾਂ ਕੱਟਣੀਆਂ ਪੈ ਗਈਆਂ। ਉਹ ਸਾਹਮਣੇ ਆਪਣੀ ਅੱਧੀ ਚਾਦਰ ਪਊਗੀ ਕੱਟ ਕੇ, ਤਾਂ ਵੀ ਇਹਦਾ ਕੀ ਔਖਾ ਹੁੰਦਾ ਗਾ। ਇੱਧਰ ਆਪਣਾ ਸਾਰਾ ਸਾਡਾ ਕੰਪਲੀਟ ਹੈਗਾ, ਪੈ ਗਿਆ, ਨਟ ਨੂਟ ਲਾ ਤੇ ਸਾਰੇ ਆਪਾਂ ਨੇ। ਕੱਲਾ ਉਹਦਾ ਆਹੀ ਪੀਸ ਰਹਿ ਗਿਆ ਆਪਣਾ, ਤੇ ਇਹਦਾ ਕੰਮ ਚੱਲੀ ਜਾਂਦਾ ਗਾ। ਇਹ ਦੇਖੀ ਦੇਖੀ, ਵੱਡਾ ਇੱਥੋਂ ਐਂ ਜੁੜਦੀ ਗਏ। ਚਾ ਥੱਲੇ ਛੱਡਦੇ ਹੁਣ ਤਾਂ। ਆ ਇੱਥੇ ਮੈਨੂੰ ਲੱਗਦਾ ਅੱਧੀ ਚਾਦਰ ਪਊ ਨਾ। ਵੀ ਕੱਲ੍ਹ ਨੂੰ ਨੇਰੀ ਨੂਰੀ ਆ ਗਈ, ਉਹ ਪੱਟ ਨਾ ਸਕੇ। ਕੰਮ ਪੂਰੀ ਮਜ਼ਬੂਤੀ ਦਾ ਕੀਤਾ ਹੈਗਾ ਤੇ ਰੰਗ ਰੁੰਗ ਕਰਕੇ ਲਾਇਆ ਸਾਰਾ ਸਮਾਨ ਆਪਾਂ ਨੇ ਪਹਿਲਾਂ ਹੀ ਇਹਦੇ। ਕਰੋ ਜੀ ਚੈੱਕ ਸਾਰਾ ਕੰਮ ਆਪਣਾ ਫਤਿਹ ਸਾਰਾ। ਮਾੜਾ ਮੋਟਾ ਰਹਿ ਗਿਆ ਆਪਣਾ ਰੰਗ ਮਾਰਨਾ ਜਿਹਾ, ਵੈਲਡਿੰਗ ਵੇਲੇ ਮੱਚਿਆ ਹੋਇਆ ਆਪਣਾ। ਤੇ ਬਾਕੀ।